ਹਾਂ ਵੇ।
ਹਾਂ।
ਆ ਆ ਆ ਕਾ ਆ ਕਾ ਲਾਉਂਦਾ ਭੈਣ ਦਾ ਲੌੜਾ।
ਹੁਣ ਤੂੰ ਮੈਨੂੰ ਐਂ ਦੱਸ।
ਆ ਕਿੱਧਰ ਦਾ ਦੇਖਾਂ।
ਕੜਛਾ ਇਹ ਵੇਖ।
ਇਹ ਕਿੱਧਰ ਦਾ?
ਇਹ ਤਾਂ ਕੜਛਾ ਯਾਰ ਨਵਾਂ ਲਿਆਇਆ ਉੱਥੋਂ ਮੈਂ।
ਸਾਲਾ ਕੱਚਾ ਹੋਰ ਹੀ ਕੁਛ ਲਈ ਫਿਰਦਾ।
ਇਹ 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 ਨਾ ਤੂੰ ਮੇਰੀ ਗੱਲ ਸੁਣ, ਰੇੜਕਾ ਕਿਵੇਂ ਖਰਾਬ ਹੋਇਆ ਦੱਸ, ਸਹੀ ਦੱਸੀ।
ਯਾ ਮਾਰ ਕੇ ਭੈਣ ਦਾ ਘਰ ਉਹ ਪਤਾ ਨਹੀਂ ਕੀ ਮਾਰਿਆ, ਹੱਥ ਮਾਰ ਕੇ ਉਹ ਕਿੱਲੀ ਹਿੱਲ ਗਈ।
ਕੀ ਮਾਰਿਆ ਉਹਨੇ? ਤੂੰ ਤਾਂ ਨਹੀਂ ਸਿੱਟਿਆ?
ਨਾ।
ਸੱਚੀ ਗੱਲ ਹੋਵੇ।
ਸੱਚੀ ਆ।
ਸਹੁੰ ਖਾ ਕੇ ਮਹਾਰਾਜ ਦੀ।
ਆਪਾਂ ਨੂੰ ਮਹਾਰਾਜ ਦੀ ਗੱਗਾ ਸੀ ਕੋਲੇ ਹਾਰੇ ਨੇ ਮਾਰਿਆ ਜਾ।
ਠੀਕ ਹੈ। ਤੂੰ ਪਾਪੇ ਦੇ ਵਿਆਹ ਤੇ ਆਇਆ ਸੀ?
ਉਹ ਮੈਂ ਨਹੀਂ ਆਇਆ।
ਆਵੇ ਆ ਕੀ ਹੈ?
ਕਿੱਥੇ?
ਆ ਕੀ ਚੀਜ਼ ਆ? ਵੇਖ, ਆ ਫੜ ਕੇ ਦੇਖ ਹੱਥ 'ਚ।
ਆ ਗਈ ਹੈ।
ਇਹ ਰੀਲ ਹੈ ਵਿਆਹ ਦੀ ਮੂਵੀ।
ਹਾਂ। ਉਹ ਚੱਲ ਆਪਾਂ ਮੂੰਗੇ ਤੋਂ ਕੀ ਲੈਣਾ, ਤੂੰ ਰੇੜਕਾ ਲੋਟ ਕਰ ਸੁਣ।
ਰੇੜਕਾ ਤਾਂ ਮੈਂ ਲੋਡ ਕਰਾ ਦਿੰਦਾ, ਹੁਣ ਕਰਾ ਦਿੰਦਾ। ਸੱਚ ਦੱਸ ਦੇ, ਪਾਪੇ ਦੇ ਵਿਆਹ ਤੇ ਆਇਆ ਸੀ ਨਾ?
ਕਿੱਥੋਂ ਕੁ? ਆਹੋ।
ਹਾਂ, ਕਿਹਦੇ ਕਿਹਦੇ ਕਿਹੜਾ ਕਿਹੜਾ ਨਾਲ ਸੀ ਤੇਰੇ ਹੋਰ ਰਾਜਸਥਾਨ?
ਬੰਤਾ ਹੀ ਸੀ।
ਹਾਂ, ਇੱਕ ਬੰਤਾ ਫੁੱਫੜ ਸੀ, ਇੱਕ ਹੋਰ ਕਿਹੜਾ ਸੀ? ਦੋ ਜਣੇ ਹੋਰ ਸੀ ਨਾਲ।
ਨਾ।
ਮੈਂ ਬਰਾਂਡੇ 'ਚ ਬੈਠਾ ਦੇਖਿਆ ਮੂਵੀ 'ਚ।
ਉਹ ਹੈ ਨਹੀਂ ਸੀ ਯਾਰ।
ਉਹ ਉੱਥੇ ਬਰਾਂਡਾ ਨਹੀਂ ਸੀ ਹੁੰਦਾ ਇੱਥੇ ਆਪਣਾ, ਉਹ ਗਾਂ ਖੜੀ।
ਹੋਰ ਕਿਹੜਾ ਸੀ, ਦੋਏ ਸੀ ਅਸੀਂ।
ਦੋ ਜਣੇ ਹੋਰ ਸੀ ਆਹ ਬਰਾਂਡੇ 'ਚ, ਉਹ 'ਚ ਬੈਠੇ ਸੀ।
ਚੱਲ ਹੋਣਗੇ ਜਦ ਸਾਡੇ ਕਿਹੜਾ ਪਕਾ ਸੀ।
ਤੇ ਤੂੰ ਪੈਸੇ ਕਿਉਂ ਨਹੀਂ ਪਾਏ?
ਮੈਂ ਨਹੀਂ ਪਾਇਆ, ਬੰਤੇ ਨੂੰ ਫੜਾ ਤੇ।
ਨਹੀਂ ਨਹੀਂ, ਤੈਨੂੰ ਪੈਸੇ ਫੜਾਏ ਸੀ ਜਿਹੜੇ ਦੋ ਸੌ ਰੁਪਈਆ, ਕਿੰਨੇ ਪਾਉਂਦੇ ਸੀ ਉਦੋਂ ਸ਼ਗਨ? ਕਿੰਨ
ਪਤਾ ਨਹੀਂ, ਮੈਂ ਕਿਹੜਾ ਪੁੱਛਿਆ ਯਾਰ।
ਕਿੰਨੇ ਕਿੰਨੇ ਪਾਉਂਦੇ ਹੁੰਦੇ ਸੀ ਉਦੋਂ?
ਮੈਨੂੰ ਕੀ ਪਤਾ, ਉਹਨੇ ਬੰਤੇ ਨੂੰ ਫੜਾ ਤੇ ਸੀ, ਮੈਂ ਕਿੰਨੇ ਪਾਏ।
ਫੜਾ ਪਾਪੇ ਦਾ ਦੋ ਸੌ ਰੁਪਈਆ, ਤੂੰ ਸ਼ਗਨ ਪਾਇਆ ਹੀ ਨਹੀਂ ਪਤੰਦਰ।
ਪਾਇਆ, ਬੰਤੇ ਨੇ ਕੀ ਫੜਾਇਆ?
ਉਹਨੇ ਤਾਂ ਆਪਦਾ ਪਾਇਆ।
ਚੱਲ ਆਪਦਾ ਪਾਇਆ ਚਾਰ ਸੌ ਰੁਪਈਆ।
ਚਾਰ ਸੌ ਦਾ ਸ਼ਗਨ ਪਾ ਦੇ ਉਦੋਂ।
ਦੋ ਦਾ ਤੇ ਥੋੜਾ।
ਠੀਕ ਹੈ। ਤੇ ਆ ਬੈਠਕ ਦੇ ਨਾਲ ਇੱਥੇ ਬੈਠਕ 'ਚ ਅਖੰਡ ਪਾਠ ਖੁੱਲਿਆ ਸੀ ਨਾ ਇਹ 'ਚ,
ਆਹੋ।
ਤੇ ਇਹਦੇ ਨਾਲ ਕੁ- ਕੁੱਲੀ ਜੀ ਕਾਹਦੀ ਸੀ ਇੱਕ?
ਉਸੇ ਫਿਰਦਾ ਨੇ ਲੋ ਯਾਰ, ਭੈਣ ਦਾ ਯਾਰ।
ਇਹਦੇ 'ਚ ਇਹਦੇ 'ਚ ਆਹ ਚੀਜ਼ ਲੱਭੀ ਆਪਾਂ ਨੂੰ, ਆਹ ਇਹ ਹੈਗੀ ਨੈਸ਼ਨਲ ਦੀ, ਇਹ ਉੱਨੀ ਸੌ ਸਤਾਸੀ ਦੇ ਵਿੱਚ ਬਣੀ ਵੀ ਸੀਡੀ ਆ, ਬੀ ਸੀ ਆਰ ਵਾਲੀ। ਉੱਨੀ ਸੌ ਉਹਨੂੰ ਵੀ ਕਰ ਦਿੰਦਾ, ਗੱਲ ਤਾਂ ਸੁਣ ਮੇਰੀ।
ਜਾਂ ਉਹਨੂੰ ਲੋਟ ਕਰਦਾ।
ਇਹ ਉੱਨੀ ਸੌ ਸਤਾਸੀ 'ਚ ਬਣੀ ਵੀ ਹੈ, ਇਹ ਰੀਲ ਹੈ ਇਹ।
ਹੋ।
ਜਿਹੜੀ ਉਹ ਹੁੰਦੀ ਆ ਬੀ ਸੀ ਆਰ 'ਚ ਚੱਲਣ ਵਾਲੀ, ਰੰਗਦਾਰ ਵੀਡੀਓ ਬਣਾਈ ਸੀ ਉਦੋਂ।
ਇੱਧਰ ਹੋਰ ਰੀਲਾਂ ਚੱਲਦੀਆਂ ਆਪਣੇ।
ਉਦੋਂ ਚੱਲੀ ਸੀ ਇਹ?
ਹਾਂ।
ਉਦੋਂ ਤੁਸੀਂ ਵੀਡੀਓ ਬਣਾਈ ਸੀ, ਕੀ ਤੋਂ ਬਣਾਈ ਸੀ?
ਪਤਾ ਨਹੀਂ ਜਾ ਮੈਂ ਕਿਹੜਾ ਛੱਡ ਕਰ।
ਆਹ ਵੀ ਇਹਦੇ ਹਾਲਾਤ ਬਹੁਤ ਖਰਾਬ ਆ, ਟੁੱਟੀ ਵੀ ਆ ਕਿਤੋਂ ਕਿਤੋਂ।
ਜਾਂ ਕਰਦਾ। ਹਾਂ ਵਾ।
ਦੇਖਦੇ ਆ ਫਿਰ ਇਹਨੂੰ ਕੌਣ ਕਰਦਾ ਲੋਟ।
ਜਾਂ ਜਾ ਕਦਾ ਜਾਂਦਾ ਕਿੱਲੀ ਪਈ, ਕਿੱਲੀ ਹਿੱਲ ਗਈ, ਕਿੱਲੀ ਹਿੱਲ ਗਈ।
ਆ ਵੀ ਐਂ ਟੁੱਟੀ ਵੀ ਆ, ਟੁੱਟੀ ਪਈ ਆ ਵਾਹਵਾ ਥਾਵਾਂ ਤੋਂ।
ਇਹ ਭੈਣ ਦਾ ਖਸਮ ਪਤਾ ਨਹੀਂ ਦੋਏ ਰੇੜੀਆਂ ਦੀ ਕਿੱਲੀ ਹਿੱਲੀ ਪਈ।
ਦੇਖਦੇ ਆ ਇਹਦੇ ਚੋਂ ਵੀਡੀਓ ਕੱਢ ਪਾਉਂਦਾ ਕੋਈ ਕਿ ਨਹੀਂ। ਕੋਈ ਚੰਗਾ ਬੰਦਾ ਹੀ ਕੱਢੂਗਾ ਇਹ ਚੋਂ ਵੀਡੀਓ, ਆਮ ਬੰਦੇ ਤੋਂ ਨਹੀਂ।
ਅੱਲਾ ਨਾਲੇ ਬੀੜਾ ਲਿਆਈ, ਨਾਲੇ ਵਾਹ ਓਏ ਜੱਗ ਪਾਪੇ ਕੋਲੇ ਲੈ ਜਾ, ਕਿੱਲੀ ਪਾ ਦੇ।
ਉਹ ਤਾਂ ਮੈਂ ਪਵਾ ਲਿਆਉਣਾ। ਮੇਰੀ ਗੱਲ ਦੱਸ, ਉਦੋਂ ਤੂੰ ਕਿੰਨੇ ਸਾਲਾਂ ਦਾ ਸੀ ਜਦੋਂ ਵਿਆਹ ਚ ਆਇਆ ਸੀ?
ਕੀ ਪਤਾ ਮੈਂ ਕਿਹੜਾ ਕਰੀ।
ਕਿਹੜਾ ਓਏ? ਓ ਗੱਗੂ ਇੱਧਰ ਆ ਓਏ।
ਉਹ ਤੇ ਕਿੱਥੇ ਫਿਰਦਾ ਉਹ?
ਨੈਸ਼ਨਲ ਕੰਪਨੀ ਦੀ ਪੈਨਾਸੋਨਿਕ।
ਉਹ ਬਾਹਰ ਖੋਲ ਦੇ, ਉੱਥੋਂ ਮੁੜ- ਮੁ- ਮੁੜੀ ਜਾਣਗੇ। ਅਗਲਾ ਬਾਜ਼ ਮਾਰ ਲੈਂਦਾ।
ਇਹਨੂੰ ਆਪਾਂ ਕਢਾਉਣਾ ਚਿੱਪ ਚ, ਫਿਰ ਬਾਬਾ ਮਾੜੂ ਕਿਹਨੇ ਕਿਹਨੇ ਦੇਖਣਾ ਨੌਜਵਾਨ।
ਉਹ ਵੇਖੀ ਜਾਂਦੇ ਆ ਮੰਗਾ ਖਾਣੇ। ਹਲਾ
ਤੇ ਇਹ ਚ ਦੇਖੂੰਗਾ ਮੈਂ, ਤੂੰ ਨੌਜਵਾਨ ਸੀ ਉਦੋਂ। ਇੱਧਰ ਜਾ, ਇੱਧਰ ਆ।
ਜਾ ਲਿਆ।
ਤੂੰ ਉਦੋਂ ਤੂੰ ਸੋਟੀ ਤੇ ਤਾਂ ਨਹੀਂ ਤੁਰਦਾ ਸੀ?
ਨਾ।
ਚੰਗਾ ਪਾ ਉਹ ਲੈ।
ਲਿਆ ਬਣਾ ਲਾ ਯਾਰ, ਜੇ ਬਣਾਉਣਾ।
ਕੀ ਚਾਹੀਦਾ?
ਕਿੱਲੀ ਹੱਲੀ ਇਹ ਮੇਰੇ ਸਾਲਿਆਂ ਦੀਆਂ ਦੋਹਾਂ ਦੀਆਂ ਕਿੱਲੀਆਂ ਹੱਲੀਆਂ, ਇੱਕ ਉਹ ਦੂਜਾ।
ਕਿੱਲੀ ਕਿਹੜੀ ਪਵਾ ਕੇ ਲਿਆ ਉਹਦੇ?
ਲੋਹੇ ਦੀ ਪਾ।
ਰਬੜ ਦੇ ਰੇੜਕੇ ਦੇ ਲੋਹੇ ਦੀ ਪੈ ਜੂ?
ਫੇਰ ਰਬੜ ਦਾ ਕਿਉਂ ਆ?
ਹੋਰ ਕਾਹਦਾ ਲੋਹਾ? ਹਾਂ, ਲੱਕੜ ਦਾ।
ਅੱਗੇ ਲੋਹੇ ਦੀ ਪਾ ਲਈ ਨੇ।
ਹਾਂ, ਉਹ ਬਹੁਤ ਟਾਈਮ ਕੱਢ ਜਾਂਦੀ ਹੈ ਨਾ, ਨਾਲੇ ਆਵਾਜ਼ ਸਹੀ ਕੱਢਦੀ ਹੈ।
ਆਹੋ।
ਚਲੋ ਉਹ ਪਾ ਕੇ ਲਿਆਉਣਾ ਫਿਰ ਮੈਂ।
ਕਿੱਥੋਂ?
ਉਹ ਨਾ ਕਿਤੋਂ ਨਾ ਕਿਤੋਂ।
ਲੈ ਪਾ। ਕਿਆ ਬਾਈ?
ਚੱਕ ਬਈ।
ਬਣਾ ਲਿਆ।
ਮੈਂ ਕਹਿੰਦਾ ਬੱਗੀ ਵਰਗੇ ਚਲਾ ਕੇ ਤਾਂ ਦੇਖ ਤੂੰ।
ਹਾਂ, ਤੇ ਜ਼ਿਆਦਾ ਹੀ ਲੱਗ ਗਿਆ।
ਤੇ
ਕਿੱਥੇ ਦੀ ਲੈ ਗਿਆ?
ਆਈਂ ਬਣਾ ਲਿਆ ਮੈਂ। ਆਹ ਚਲਾ ਕੇ ਦੇਖ।
ਕਿਹੜਾ ਹੈ?
ਤੂੰ ਚਲਾ ਕੇ ਦੱਸੀ ਕਿਹੜਾ ਇਹ।
ਇਹ ਨਵਾਂ ਕਾ ਦੂਜਾ?
ਪੁਰਾਣਾ ਇਹ।
ਹਾਂ ਹਲਾ ਆ ਵੇਖਾਂ।
ਆ ਰੱਖ ਇੱਥੇ।
ਹਾਂ, ਕਿੱਥੇ ਦੀ ਲੈ ਗਿਆ? ਕਿੱਥੇ ਦਾ ਆ ਮਗਰਲਾ ਰੇੜਕਾ?
ਆ ਦੇ।
ਹਾਂ, ਆ ਮਗਰਲਾ।
ਇਹ ਨਵਾਂ।
ਆ ਲੈ ਜਾ, ਆ ਸਾਂਭ ਕੇ ਰੱਖ ਦੇ।
ਆਹੀ ਰੱਖਣਾ ਤੂੰ?
ਆਹੋ।
ਕਿੱਲੀ ਦੇਖ ਭਾਈ ਇਹਦੇ ਲੋਹੇ ਦੀ।
ਆ ਜਿਹੜਾ ਮਗਰਲਾ ਲਿਆ, ਕਿਹੜਾ ਉਹ?
ਆਹਾ ਨਵਾਂ। ਚ ਝੱਗਾ ਤਾਂ ਇਹਦਾ ਪਾੜਤਾ ਮੈਂ।
ਚੱਲ ਪਹਿਲਾਂ ਆ ਲੈ ਜਾ। ਹੈਂ?
ਝੱਗਾ ਤਾਂ ਪਾੜ ਕੇ ਸਿੱਟਤਾ।
ਚੱਲ ਚੰਗਾ।
ਹੁਣ ਤੂੰ ਖੁਸ਼ ਹੈਂ?
ਹਾਂ, ਜਾ ਪੁੱਜ ਗਿਆ, ਚੱਕ ਲਿਆ।
ਕੀ ਕਹਿੰਦਾ?
ਪੁੱਜ ਗਿਆ।
ਕਿੰਨੇ ਦਾ?
ਚੱਕ ਲਿਆ ਉੱਥੇ ਦੱਸਿਆ ਨਾ, ਅੱਧਾ ਤੂੰ ਲੈ ਲੈ, ਅੱਧਾ ਕੱਕਰ ਹੁੰਦਾ ਜੀ ਲੱਪ ਕਮੰਦੇ ਦਾ।
ਕਿਆ ਬਣਾਵਾਂਗੇ ਤਾਂ ਰੀਲਾਂ ਜਾਂ ਕਹਿ ਦੇ।
ਹਾਂ, ਨਾ ਰੀਲਾਂ ਨਾ ਅਗਲਾ ਨਾ ਹਾਂ ਰੀਲਾਂ ਬਣਾਉਂਦਾ ਪਹਿਲੇ ਮਾਨਸ।
ਓਏ ਅਗਲਾ ਇਹ ਪੈਸੇ ਕਿੱਥੋਂ ਆਉਂਦੇ ਆਪਣੇ? ਪੈਸੇ ਕਿੱਥੋਂ ਆਉਂਦੇ ਦੱਸ?
ਹਾਂ,
ਰੀਲਾਂ ਚੱਲਦੀਆਂ ਤਾਂ ਪੈਸਾ ਆਉਂਦਾ।
ਇਹ ਤਾਂ ਹੈ। ਜਾ ਲਿਆ।
ਫਿਰ ਆਪਾਂ ਐਵੇਂ ਰੇੜ ਕੇ ਲੋਡ ਕਰਾ ਲਿਆਂਦੇ, ਹੋਰ ਕਿੱਥੋਂ ਦੋ ਦੋ ਰੇੜ ਕੇ
ਆ ਆ ਆ ਛੱਲ ਕੱਢ ਕੇ ਰੱਖ ਦੇ, ਨਵੇਂ ਕਿਹੜੇ ਚ
ਆ ਉਹਦੇ ਚ
ਆ ਬਲਾ ਕੇ ਵੇਖਾ। ਇਹ ਕਿੱਧਰ ਦੀ ਲੈ ਗਿਆ ਕੰਜਰ ਦਾ, ਕਿੱਧਰ ਦੀ ਲੈ ਗਿਆ ਅੱਜ?
ਪੁਰਾਣੇ ਸੈੱਲ ਹੈਂ ਆਈਂ ਲੋਡ ਕਰਾ ਲੈਂਦਾ, ਤੈਨੂੰ ਪਤਾ ਲੱਗਣ ਦਿੱਤਾ।
ਜਾਂ ਪੁੱਛ ਚੱਕ ਲਿਆ। ਆ ਰੱਖ ਦੇ ਸਾਂਭ ਕੇ। ਹਾਂ ਬਈ, ਆ ਆ ਆ ਐਸੇ ਪੈਸੇ ਬਾਤ ਨੇ।
ਆਓ ਚੱਲ ਠੀਕ ਹੈ, ਚੰਗਾ ਚੰਗਾ।
ਹਾਂ, ਬਣੇ। ਹਾਂ, ਲੈ ਗਿਆ। ਲੈ ਪੰਜਾਹ ਲੈ ਆ ਕਿਆ ਚੱਕ ਪਰਾ।
ਤੇ ਬਾਬੇ ਮਾੜੂ ਦੀ ਗੱਡੀ ਦਾ ਨੰਬਰ ਦੇਖੇ ਮਲਾ। ਆਇਆ ਹਾਏ, ਸਿੱਧੂ ਮੂਸੇਵਾਲੇ ਦੀ ਗੱਡੀ ਦਾ ਨਾਲ ਦਾ ਨੰਬਰ। ਨਜ਼ਾਰੇ ਲਿਆਂਦੇ ਪਏ ਆ। ਧੁੱਪ ਸੇਕਦਾ ਅੱਜ ਬਾਬਾ ਮਾੜੂ, ਧੁੱਪੇ ਪਿਆ ਹੋਵੇ। ਹੱਥ ਨਹੀਂ ਉਹਦਾ ਚੱਲਣੋਂ ਹਟਦਾ, ਉਹਦਾ ਸਾਰੀ ਉਮਰ ਨਹੀਂ ਹਟਿਆ, ਹੁਣ ਕਿੱਥੋਂ ਹਟ ਜੂ। ਹੋਵੇ ਹੱਥ ਚੱਲੀ ਜਾਂਦਾ ਹੋਵੇ।
ਨਿਕਲ
ਕਿਹੜੀ ਰਬੜ ਵਾਲੀ?
ਆ ਨਾ ਮੇਰੇ ਵਾਲੀ ਨਾਲੇ ਵਾਲੀ।
ਰ- ਨਾਲੇ ਵਾਲੀ ਪਾਉਣਾ ਉਹਨਾਂ ਨੂੰ?
ਆਹੋ, ਪਾਵੇ ਕਾ ਪਈ ਨਾਤਾ ਨਹੀਂ ਛੱਡਣਾ
ਤੂੰ ਰਬੜ ਦੀ ਪਾਈ ਤਾਂ ਨਹੀਂ ਕਦੇ?
ਨਾ।
ਉਹ ਢਿੱਡ ਘੁੱਟ ਦਿੰਦੀ ਹੈਗੀ ਆ।
ਆ ਆਹੋ, ਉਹ ਲਿਆ।
ਉੱਥੇ ਕਿੱਥੋਂ ਲਿਆਉਂਦਾ ਹੁੰਦਾ ਇੰਨੀ ਕਿਰਾਂ ਤੂੰ ਉੱਥੇ ਰਾਜਸਥਾਨ 'ਚ?
ਮਾਰਨ ਸੀ ਮੰਡੀੋਂ।
ਉੱਥੇ ਕਿਹੜਾ ਦਰਜੀ ਸੀ?
ਧਰਤੀ ਪੰਜ ਵੀ ਹੈਗੇ ਪਰ ਜ਼ਮਾਨੇ ਨੇ।
ਕਿੰਨੇ ਲੀੜਾ ਆਪ ਦਿੰਦਾ ਸੀ ਉਹਨੂੰ ਲਿਆ ਕੇ?
ਹਾਂ,
ਲੀੜਾ ਲਿਆ ਕੇ ਦਿੰਦਾ ਸੀ ਉਹਨੂੰ?
ਆਹੋ,
ਕਿੰਨੇ ਪੈਸੇ ਲੈਂਦਾ ਇਸ ਮਾਈ ਦੇ?
ਉਹਨੇ ਕਿਹੜੇ ਲੈਣੇ ਵਿਚਾਰੀ ਨੇ ਭਜੋ।
ਭਜੋ ਸੀ।
ਆਹੋ, ਠੀਕ ਹੈ ਸੀ ਆਪਣੀ।
ਕਿੰਨੇ ਪੈਸੇ ਲੈਂਦੀ ਸੀ?
ਲਿਆ ਕੇ ਪੈਸੇ ਕਿਹੜੇ ਲੈਣੇ ਉਹ ਲੈਣੇ।
ਉਹ ਫਰੀ ਚ ਸਿਆਉਂਦੀਆਂ ਹੋਣਗੀਆਂ ਤਾਂ।
ਹਾਂ, ਰੀ ਲਿਆ ਦੇਣੇ ਲਿਆ ਸੂਈ ਵਾਲੀ ਧਾਗਾ ਜਾ ਲਿਆ।
ਲਿਆਉਣਾ। ਤਿਆਰ ਆ ਤੂੰ?
ਆਹੋ, ਹੋ ਜਾ ਨਹਾ ਕੇ ਬੈਠ ਗਏ, ਨਾਲੇ ਲੀੜੇ ਦੇ ਝਾੜ ਕੇ ਵਿਛਾ ਦੇ।
ਤੂੰ ਤਿਆਰ ਆ? ਤੂੰ ਤਿਆਰ ਆ ਆਨੰਦ ਕਾਰਜਾਂ ਲਈ?
ਹਾਂ,
ਲਿਆ ਅੱਗੇ
ਲਿਆ ਜਾ ਲਿਆ ਨਾ ਕੇ ਮੂੰਹ ਤੇ ਦਾੜੀ ਆਈ।
ਚੱਲ ਲਿਆ ਅੱਗੇ ਬਰਾਤ।
ਖਾ ਲੈਂਦਾ ਰੱਖਦਾ ਕੱਟਾ ਨਾ ਕੀ ਲੈਣਾ ਆ ਬੱਕਰਾ ਲੈਣਾ ਪਾਜਾ ਅਸੀਂ ਨਹੀਂ ਵੇਚਣਾ ਮੈਂ ਤੂੰ ਜਾ ਕੇ ਵੱਢ ਦੇਗਾ।
ਚੱਲ ਬਈ ਬਾੜੂ
ਆ ਤੱਤਾ ਬਾਹਰ ਆਇਆ ਮੈਂ। ਹਾਂ ਵੇਖ ਹਾਂ
ਕਰ ਦਿੰਦੇ ਠੰਡਾ ਬਿੱਲੂ।
ਬਾਹਰਲੇ ਸਟੇਟਸ ਵਿੱਚ, ਬਾਹਰਲੇ ਖਿੱਤੇ ਦੇ ਜਾਨਵਰਾਂ ਦੀ।
ਮੈਂ ਫੜਾ ਤਨਾ ਮੈਂ ਟੇਢੇ ਦੀ ਹੋਣਾ ਨਹੀਂ ਉਦੋਂ।
ਹਾਂ ਉਹ ਛੱਡ ਪਰਾ ਦਾ ਤਾਂ ਕੀ ਲੈਣਾ ਯਾਰ।
ਬਾਪੂ ਇਹ ਤਾਂ ਬਾਹਲਾ ਸਿਆਣਾ ਬਿੱਲਾ,
ਉਹ ਚੱਲ ਪਰਾ ਲੈ ਜਾ।
ਬਾਹਲਾ ਸਿਆਣਾ ਬਿੱਲਾ ਇਹ ਤਾਂ।
ਆਹੋ
ਹੱਥ ਲਾ ਕੇ ਦੇਖ।
ਉਹ ਚੱਲ ਮੈਂ ਨਹੀਂ ਲਾਉਂਦਾ ਲੂਆਂ ਉਹ
ਉਹ ਇਹਦਾ ਇਹ ਕਿਹੜਾ ਲੈਂਦੇ ਆ, ਇਹ ਤਾਂ ਬਾਹਲਾ ਸਿਆਣਾ ਬਿੱਲਾ।
ਚੱਲ ਤੂੰ ਲਈ ਫਿਰ ਫਿਰ।
ਫੜ ਕੇ ਦੇਖ,
ਉਹ ਮੈਂ ਕੀ ਕਰਾਉਣਾ, ਭੈਣ ਦਾ ਕੰਡਾ ਹੀ ਜਾਂਦਾ ਪਿੱਲਾ
ਉਹ ਬਾਹਲਾ ਸਿਆਣਾ ਇਹ ਤਾਂ।
ਸੈਨਾ ਤਾਂ ਨਾਲ ਪਾ ਲਿਆ ਕਰ।
ਆ ਦੇ ਵਿਚਾਰਾ, ਲੈ ਦੇਖ, ਆ ਦੇਖ ਤੇਰਾ ਮੋਹ ਕਿੰਨਾ ਕਰਦਾ।
ਹਾਂ ਉਹ ਜਾ ਰਾਮਿਆ ਆਹੀ ਰਹਿ ਗਏ ਬਿੱਲੇ ਤੁਹਾਡੇ ਕੋਲੇ, ਬਿੱਲੇ ਰਹਿ ਗਏ।
ਜਮਾਂ ਨਹੀਂ ਬੋਲਦਾ ਉਹ।
ਹਾਂ ਬਿੱਲੇ ਰੱਖ ਲਿਆ ਕਰੋ।
ਕੀ ਕਹਿੰਦਾ ਤੈਨੂੰ ਇਹ ਜਾਨਵਰ ਹੀ ਹੈ ਰੱਬ ਦਾ।
ਤੇ ਰਾਮ ਮਾਰਾ ਤੂੰ ਫੱਦਾ ਰਹਿੰਦਾ ਖੁੱਲਾ
ਫੜ ਕੇ ਤਾਂ ਦੇਖ ਕੇ ਨਾ, ਤੇ ਸਿਰ ਤੇ ਹੱਥ ਰੱਖ ਦੇ ਤਾਂ
ਨਾ ਮੈਂ ਨਹੀਂ ਫੜਦਾ। ਉਹ ਜਾ ਭੈਣ ਦਾ ਬੋਟ ਆਈ ਜਾ ਹੈ ਅੱਜ ਕੁੜੀ ਦੀ ਫੁੱਦੀ ਜਾਏ
ਸੋਨੇ ਦੀ ਬਿੱਲੀ ਚੜਾਉਣੀ ਪਊ ਤੈਨੂੰ।
ਭੈਣ ਦੀ ਫੁੱਦੀ ਜਿਹੜਾ ਨਹੀਂ ਪਊ ਚੂਹਾ ਇਹ ਨਹੀਂ ਛੱਡਦੀ, ਹਾਂ ਗੋਲੇ ਇਹ ਨਹੀਂ ਛੱਡਦੀ, ਨਾ ਚਿੜੀਆਂ ਇਹ ਨਹੀਂ ਹੱਡਦੀ ਖਾਣੋਂ।
ਨਹੀਂ ਇਹਦਾ ਤਾਂ ਨਾਮ ਲਿਆ ਵਾ, ਇਹ ਨਹੀਂ ਖਾਂਦੀ।
ਭੈਣ ਦੇ ਕੁੱਛੀ ਨਹੀਂ ਖਾਂਦੀ, ਹੋਰ ਰੱਖ ਲੈ ਦੱਸ। ਉਹ ਜੱਸੀ ਕੋਲੇ ਆਓ ਹੀ ਚੱਕ ਲਿਆ।
ਪਿੱਛੇ ਕਰ ਯਾਰ,
ਸਾਰੇ ਬਿੱਲੇ
ਆਹ ਤਾਂ ਬੜਾ ਸਿਆਣਾ ਬਿੱਲਾ, ਇਹ ਤਾਂ ਬੋਲਦਾ ਹੀ ਨਹੀਂ ਵਿਚਾਰਾ। ਹੂੰ ਮਾੜੂ ਤੰਗ ਕਰਦਾ ਤੈਨੂੰ।
ਜਾ ਉੱਧਰ ਲੈ ਜਾ ਪਰਾਂ ਪੈਣਾ।
ਇਹ ਮਾੜੂ ਤੈਨੂੰ ਪੁੱਠਾ ਬੋਲਦਾ, ਪੁੱਠਾ ਬੋਲਦਾ।
ਉਹ ਦੇਖ, ਉਹ ਕਹੀ ਜਾਂਦਾ ਮਾੜੂ ਅੱਗੇ ਪੁੱਠਾ ਬੋਲਦਾ ਤੈਨੂੰ।
ਉਹ ਮੈਂ ਸੋਟੀ ਮਾਰ ਕੇ ਮਾਰ ਦੂੰ, ਉਹ ਗੱਲ ਪੱਕੀ ਹੈ।
ਇਹ ਮਾੜੂ ਤੈਨੂੰ ਪੁੱਠਾ ਬੋਲਦਾ। ਆਵੇ
ਇਹ ਫੁੱਦੀ ਜਾਵੇ ਕੁੱਛੀ ਨਾਲ ਬਿੱਲੇ ਯਾਰ। ਹਾਂ ਉਹੀ ਫੁੱਦੀ ਹੁੰਦਾ ਨੇ ਹੈ ਕਰ
ਤੇ ਮਾੜੂ ਤੈਨੂੰ ਗਾਲਾਂ ਕੱਢਦਾ।
ਉਹ ਦੇਖ, ਤੈਨੂੰ ਬਦਅਸੀਸਾਂ ਦੇਈ ਜਾਂਦਾ।
ਇਹ ਮਾੜੂ ਤੈਨੂੰ ਗਾਲਾਂ ਕੱਢਦਾ।
ਉਹ ਜਾ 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 ਤੇਰੀ ਭੈਣ ਦੇ ਬਲਛੀ ਛਾਂ ਲੰਮ ਤੇਰੀ ਦੇ ਆ ਜਾ ਤੁਹਾਡੀ ਭੈਣ ਦੀ ਲੰਨ ਤੁਹਾਡੀ ਦੀ ਆਹੀ ਬਿੱਲੇ ਰਹਿ ਗਏ, ਪੈਲੀਆਂ ਦਿਖਾ ਲਈਆਂ ਬਿੱਲੇ ਰਹਿ ਗਏ ਭੈਣ ਦੀ ਲੰਨ ਨਾਲ ਥਾਪੂਦਾ ਕੁੜੀ ਦਾ ਉਹ ਗਾਣਾ ਖਾਈ ਹੈ। ਹਾਂ ਹਾਂ
ਕੌਣ ਖਾਂਦਾ ਕਾਂਗਾ?
ਆਏ ਸਾਹਮਣੇ ਇੱਥੇ ਕੀ ਭੈਣ ਦੀ ਬੋਲਦਾ।
ਲਿਆ ਦੇ ਪਲੇਟ ਮੈਨੂੰ ਵੀ,
ਹਾਂ ਵੇ ਖਾਈ ਜਾਂਦਾ।
ਲੈ ਮੈਨੂੰ ਪਲੇਟ ਲਿਆ ਦੇ ਇੱਕ।
ਉਹ ਜਾ ਭੈਣ ਦਾ ਫੁੱਦਾ ਦੇਣਿਆ ਤੂੰ ਸਕਦਾ ਪਥੂੜਾ ਆ ਵੇ ਹਾਂ ਉਹ
ਦੋ ਬੰਦੇ ਟਰੈਕਟਰ ਲੈਣ ਆਏ ਵਪਾਰੀ, ਨਾ ਤੂੰ ਟਰੈਕਟਰ ਲਿਆ।
ਭੈਣ ਦੀ ਲੰਨ ਤੇਰੀ ਮੈਂ ਦੋਮਾ ਟਰੈਕਟਰ ਮਾ ਖਾ ਤਾਰੀ ਦੇ ਆ ਪੁੱਦੀ ਦੇ।
ਨਹੀਂ ਤੂੰ ਵਪਾਰੀਆਂ ਨੂੰ ਕਾਹਤੋਂ ਗਾਲਾਂ ਕੱਢਦਾ ਟਰੈਕਟਰ ਵਾਲਿਆਂ ਨੂੰ?
ਉਹ ਜਾ ਤੂੰ ਲੈ ਲਾ ਤੇਰੀ ਮੈਂ ਭੈਣ ਦੇ ਛੋਲੇ ਚ ਲਾਣਾ ਬੜੀ ਮੈਂ ਕਿਹਾ ਸਾਲਾ ਮੰਗਾ ਲਾਈ ਜਾਵੇ।
ਸ਼ਰਮ ਮੰਨ ਲਾ।
ਹਾਂ, ਉਹ ਜਾ ਜਾ ਪਾਜਾ ਥੋ ਆ ਜਾ ਪਾਜਾ ਥੋ।
ਕੋਈ ਗੱਲ ਆ? ਕੋਈ ਗੱਲ ਬਣੀ ਹੈ?
ਸਾਲਾ ਕੱਦ ਦਾ ਤਾਇਆ ਦੀ ਭੈਣ ਦੀ ਘਰੇ ਦਾ ਲਾਨਾ ਸਾਲੇ ਤੇ।
ਕੋਈ ਗੱਲ ਆ ਇਹ?
ਇਹਨੇ ਕੀ ਕਰਨਾ ਕਹਿੰਦੇ ਨਾ ਪਿੰਦਰ ਨੇ ਕੀ। ਹਾਂ, ਉਹ ਬੰਕਾ ਲਿਆ ਦੀ ਗੱਲ ਸੱਚੀ ਤੇਰੀ ਦੇਰ ਕੇ ਧੀ ਦੀ ਲੰਨ ਅਰੇ।
ਸੰਤਰੇ ਖਾ ਲਾ, ਸੰਤਰੇ ਖਾ ਲਾ, ਠੰਡਾ ਹੋ ਜਾਏਗਾ।
ਹਲਾ ਹਾਂ।
ਸੰਤਰੇ ਲੈਣੇ?
ਆ ਜਾ ਤੂੰ ਤੇਰੀ ਤੇਰੀ ਕੇ ਕੁੜੀ ਦੀ ਲੰਨ ਤੇਰੀ ਦੇ ਬੰਕਾ ਲਿਆ ਨੇ।
ਸ਼ਰਮ ਨਹੀਂ ਮੰਨਦਾ, ਚਿੱਟੀ ਦਾੜੀ ਹੈ, ਇਹ ਬੇਇੱਜ਼ਤੀ ਕਰਾਈ ਜਾਂਦੀ।
ਤੇ ਕਰਤਾ ਹੈ ਪੰਜ ਸੌ ਪੈਸੇ ਲੈ ਕੇ। ਹਾਂ, ਉਹ ਮੁੰਡੇ ਨੇ ਦਿੱਤੇ ਮੈਨੂੰ ਬਾਹਰ।
ਮੋੜ ਦਿਆ ਕਰ ਫਿਰ, ਰੱਖਦਾ ਕਿਉਂ ਨਾ ਅਗਲੇ ਦੇ ਪੈਸੇ?
ਮੈਂ ਕਹਿੰਦਾ ਨਾ ਕੀ ਆ ਆ ਜੋਗਿੰਦਰ ਆ।
ਤੇਰੇ ਨਾਲ ਕੀ ਹੈ?
ਓ ਜਾ ਤੇਰੀ ਭੈਣ ਦੀ ਫੁੱਟੀ ਕੇ ਲਾਨਾ, ਉਹ ਤੇਰੀ ਭੈਣ ਦੀ ਫੁੱਟੀ ਕੇ ਲਾਨਾ। ਪਿਆਈ ਭਾਲਿਆ ਭੋਸੜੀ ਦੇ ਨੇ।
ਇਹਨੂੰ ਸੰਗਲ ਲਾਵਾਂਗੇ ਅੱਜ, ਸੰਗਲ ਲਾਵਾਂਗੇ ਬੁੜੇ ਨੂੰ।
ਤੇਰੀ ਮਾਂ ਦੀ ਫੁੱਟੀ ਕੇ ਲੰਨ ਤੇਰੀ ਦੀ ਹਰੀ ਬੰਨ ਵਾਲੇ ਦੀ ਮਾਖਾ। ਤੈਨੂੰ ਨਾ ਕਿੱਦਾਂ ਕਿ ਨਾਮ ਦਾ ਓਏ ਹੈ, ਕਿੱਦਾਂ ਕਿ ਨਾਮ ਦਾ ਹੈ?
ਕੱਢ ਲਾ ਪਿਓ ਨੂੰ ਗਾਲਾਂ।
ਸਾਲਾ ਹੈ ਹਰੀ ਬਣ ਆਦਾ ਹਰੀ ਦਾਨਾ ਵੱਡਾ ਆਦਾ ਇਹਦਾ ਹਾਂ।
ਫੇਰ ਪਿਓ ਨੂੰ ਕਹੀ ਜਾਂਦੀ।
ਹੈ ਸਾਲਾ ਕੀ ਕਰਦਾ ਹੈ ਭੋਸੜੀ ਦਾ?
ਬਣਦੇ ਮਨੂੰ ਮੇਰੇ ਵਾਲੇ ਦੇ ਭਜਾ ਦੂੰ।
ਹੈ ਕੀ ਹੈ? ਹੈ ਲੁੱਚੀ ਦਾ ਪੀਸ ਹੈ ਹੈ ਮੰਗਾ ਲੱਗਦਾ।
ਪਾਕਿਸਤਾਨ ਚ ਰਹਿੰਦਾ ਰਿਹਾ ਇਹ।
ਠੀਕ ਤਾਂ ਪੈਨਸ਼ਨ ਨਾ ਦੇ ਦੇ।
ਆ ਜਾਓ ਮੁੰਡਿਓ,
ਹਾਂ, ਚਲਾ ਕੇ ਜੜਾ। ਹਾਂ, ਤੂੰ ਵੀ ਮੰਗਾ ਲੱਗਦਾ।
ਆਇਓ, ਰੀਲ ਭਰਨੀ ਹੈ ਤਾਂ।
ਭੈਣ ਦੀ ਲਾਨਾ ਲੈਣਾ ਬਿਮਾਰ ਮੂਹਰੇ ਹੋ ਕੇ ਬਹਿ ਜੂਗਾ। ਉਹ ਝਾੜੂ ਵਾਲੇ ਦੇ ਹੈ ਬਿਮਾਰ ਦਿੱਤੇ ਆ ਮੁੱਲ।